ਆਮ ਆਦਮੀ ਪਾਰਟੀ ਤੁਹਾਡੇ ਦੁਆਰ ਪਹੁੰਚੀ ਹੈ। ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਪਵਨ ਕੁਮਾਰ ਟੀਨੂ ਜਿੰਦਾਬਾਦ! ਪਵਨ ਕੁਮਾਰ ਟੀਨੂ ਜਿੰਦਾਬਾਦ!
ਸਿੱਧੀਆਂ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ, ਜਿੱਥੇ ਕਿ ਪਵਨ ਕੁਮਾਰ ਟੀਨੂ ਦੇ ਹੱਕ ਦੇ ਵਿੱਚ ਦੇਖ ਸਕਦੇ ਹੋ ਕਿ ਭਰਵਾਂ ਸਮਰਥਨ ਆ ਲੋਕਾਂ ਦਾ ਮਿਲਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਦੇਖ ਸਕਦੇ ਹੋ ਨਾਲ ਚੰਦਰ
ਵਾਈਫਾਈ ਲਵਾ ਲਓ। ਫੋਨ ਕਿੱਥੇ ਇਹਦੇ ਨਾਲ?
ਭਰਵਾਂ ਹੁੰਗਾਰਾ ਪਵਨ ਕੁਮਾਰ ਟੀਨੂ ਦੇ ਹੱਕ ਦੇ ਵਿੱਚ ਲੋਕ ਆ ਜਿਹੜੇ ਖੜੇ ਹੋਏ ਆ।
ਆਮ ਪਾਰਟੀ।
ਦੇ ਸੈਂਟਰ ਮਾਰਕੀਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਮਾਰਕੀਟ ਦੇ ਵਿੱਚ
ਆਮ ਕੈਂਡੀਡੇਟਾਂ ਦਾ ਤੁਹਾਨੂੰ ਪਤਾ ਹੀ ਆ ਵੀ ਅਲੱਗ-ਅਲੱਗ ਪਾਰਟੀਆਂ ਤੋਂ ਇਲੈਕਸ਼ਨ। ਸਨੀ ਮਹਿਤਪੁਰੀ ਨੂੰ ਅੱਗੇ ਆਂ ਜੀ।
ਦੇਖ ਸਕਦੇ ਹੋ ਆਪ ਜਿਹੜਾ ਜੁਆਇਨ ਕਰਵਾਇਆ ਜਾ ਰਿਹਾ ਸਰੋਪਾ ਪਾ ਕੇ ਜਿਹੜੇ ਤਸਵੀਰਾਂ ਦੇਖ ਸਕਦੇ ਹੋ।
ਤੁਸੀਂ ਵੀ ਅੱਗੇ ਆਉਣ ਦੀ ਕਿਰਪਾਲਤਾ ਕਰੋ ਜੀ। ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਲੋ- ਗੋਰੀਆ ਜੀ, ਅਸ਼ਵਨੀ ਬੱਬੋ ਜੀ ਬਹੁਤ ਵੱਡੇ ਯੂਥ ਦੀ ਅਗਵਾਈ ਹਮੇਸ਼ਾ ਕਰਦੇ ਰਹੇ ਆ। ਸਮਾਜ ਦੀ ਜਦੋਂ ਜਦੋਂ ਵੀ ਜ਼ਰੂਰਤ ਪੈਂਦੀ ਹੈ, ਨਾਲ ਖੜਦੇ। ਹਾਂਜੀ, ਲੱਕੀ ਜੀ, ਇਹਨਾਂ ਨੇ ਬਤੌਰ ਕਾਉਂਸਲਰ ਦੇ ਇਲੈਕਸ਼ਨ ਵੀ ਲੜੇ ਆ। ਲੱਕੀ ਜੀ, ਇਹਨਾਂ ਦਾ ਵੀ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਕਰਨ ਦਾ ਬਹੁਤ ਬਹੁਤ
ਤੇ ਕਾਂਗਰਸ ਦਾ ਉਮੀਦਵਾਰ ਕਿਸੇ ਬੰਦੇ ਦਾ ਪੰਜਾਂ ਬੰਦਿਆਂ ਤੋਂ ਵੱਧ ਕਿਸੇ ਦਾ ਨਾਂ ਨਹੀਂ ਲੈ ਸਕਦਾ। ਸੋ ਤੁਹਾਨੂੰ ਕਿੱਦਾਂ ਪਹਿਚਾਣਨਗੇ? ਤੁਸੀਂ ਕਿੱਦਾਂ ਆਪਣੇ ਕੰਮ ਕਰਾਓਗੇ ਉਹਨਾਂ ਕੋਲ? ਸੁੱਖ ਦੁੱਖ ਵਿੱਚ ਲੋੜ ਪੈ ਸਕਦੀ ਹੈ, ਕਿਤੇ ਬੁਲਾਉਣਾ ਹੋ ਸਕਦਾ, ਕਿਤੇ ਕੋਈ ਮੁਲਾਜ਼ਮਾਂ ਨੂੰ ਕੰਮ ਹੋ ਸਕਦਾ, ਕਿਸੇ ਯੂਨੀਅਨ ਵਾਲਿਆਂ ਨੂੰ ਕੰਮ ਹੋ ਸਕਦਾ। ਕੀ ਤੁਸੀਂ ਗੱਡੀਆਂ ਕਰਕੇ ਇੱਥੋਂ ਉਹਨੂੰ ਵਿਦੇਸ਼ਾਂ ਚੋਂ ਜਾ ਕੇ ਲੈ ਕੇ ਆਵਾਂਗੇ? ਕਿਉਂਕਿ ਉਹਨੇ ਪਬਲਿਕ ਦਾ ਪੈਸਾ ਖਾਧਾ, ਕਿਉਂਕਿ ਉਹਨੇ ਸ਼ਹਿਰ ਦਾ ਪੈਸਾ ਖਾਧਾ। ਨੰਬਰ ਦੋ, ਆਪਾਂ ਹਲੇ ਜਲੰਧਰ ਸ਼ਹਿਰ 'ਚ ਕਈ ਕੁਝ ਕਰਨਾ। ਮੈਂ ਇਹ ਵੀ ਬੇਨਤੀ ਕਰ ਰਿਹਾ, ਤੁਸੀਂ ਸਾਨੂੰ ਐਮਪੀ ਦੀ ਸੀਟ ਜਿਤਾਓ, ਜਲੰਧਰ 'ਚ ਇੱਕ ਲੱਖ ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਕੇ ਦੇਵਾਂਗੇ। ਇੱਕ ਲੱਖ ਨੌਜਵਾਨਾਂ ਨੂੰ, ਚਾਹੇ ਕੋਈ ਪਲੱਸ ਟੂ ਆ, ਚਾਹੇ ਬੀਏ ਗ੍ਰੈਜੂਏਟ, ਪੋਸਟ ਗ੍ਰੈਜੂਏਟ ਹੈ, ਇੱਕ ਲੱਖ ਬੱਚਿਆਂ ਨੂੰ ਰੁਜ਼ਗਾਰ ਮੁਹੱਈਆ ਕਰਾ ਕੇ ਦੇਵਾਂਗੇ। ਗਿਆਰਾਂ ਆਈਟੀਆਈ ਬਣਾਵਾਂਗੇ, ਪੋਲੀਟੈਕਨੀਕਲ ਬਣਾਵਾਂਗੇ ਜਲੰਧਰ 'ਚ। ਪੰਜਾਹ ਜਲੰਧਰ ਕਾਰਪੋਰੇਸ਼ਨ ਦੇ ਏਰੀਆ, ਸਾਰੇ ਕੰਮ ਅਸੀਂ ਕਰਾਵਾਂਗੇ। ਪਰ ਜੇ ਕਿਸੇ ਵਿਰੋਧੀ ਧਿਰ ਦਾ ਐਮਪੀ ਬਣਦਾ ਹੈ ਤਾਂ ਸਿਰਫ ਪੰਜ ਕਰੋੜ ਦੀ ਗੱਲ ਸਿਮਟ ਕੇ ਰਹਿ ਜੂਗੀ ਸਾਲ ਦੀ। ਤੇ ਜੇ ਪੰਜ ਕਰੋੜ ਨੂੰ ਆਪਾਂ ਤਕਸੀਮ ਕਰੀਏ ਨਾ, ਸਾਢੇ ਅੱਠ ਸੌ ਦੇ ਕਰੀਬ ਪਿੰਡ ਆ ਤੇ ਵਾਰਡਾਂ ਪਾ ਕੇ, ਸ਼ਹਿਰ ਕਸਬੇ ਪਾ ਕੇ ਤੋਂ ਇੱਕ ਚਲੇ ਗਏ, ਹਾਰ ਕੇ ਬੁਰੀ ਤਰ੍ਹਾਂ ਪਿੱਟ ਗਏ। ਸੋ ਆਪਾਂ ਆਮ ਆਦਮੀ ਪਾਰਟੀ ਤੁਹਾਡੀ ਆਪਣੀ ਪਾਰਟੀ ਹੈ। ਮੈਂ ਵੀ ਬੇਨਤੀ ਕਰੂੰਗਾ ਪ੍ਰੈਸ ਵਾਲਿਆਂ ਦੇ ਜ਼ਰੀਏ ਲੋਕਾਂ ਨੂੰ।
ਕੁਮਾਰ ਟੀਨੂ ਜੀ ਆਮ ਆਦਮੀ ਪਾਰਟੀ ਵੱਲੋਂ ਬਹੁਤ ਨੇਕ ਰੂਹ, ਪਾਰਟੀ ਦੀਆਂ ਜਿਤਨੀਆਂ ਵੀ ਪ੍ਰਾਪਤੀਆਂ, ਜਿਤਨੀਆਂ ਵੀ ਗਤੀਵਿਧੀਆਂ, ਉਹਦੇ ਤੋਂ ਤੁਹਾਨੂੰ ਜਾਣੂ ਕਰਾਇਆ। ਉਹਨਾਂ ਦੇ ਨਾਲ ਬਹੁਤ ਅਜ਼ੀਜ਼ ਮੇਰਾ ਭਾਈ ਰੋਬਿਨ ਸਾਂਪਲਾ ਜੀ, ਬਹੁਤ ਮਿਹਨਤੀ ਬੰਦਾ। ਬਤੌਰ ਐਮਐਲਏ ਜਿੱਤਣਾ ਪਹਿਲੀ ਵਾਰੀ ਤਾਂ ਚਲੋ ਹੁੰਦਾ ਵੀ ਪਾਰਟੀ ਦੀ ਹਵਾ, ਜਿੱਤ ਗਿਆ। ਦੂਸਰੀ ਵਾਰੀ ਬੰਦਾ ਜਦੋਂ ਜਿੱਤਦਾ ਨਾ, ਉਹ ਆਪਣੇ ਕੰਮਾਂ ਦੇ ਨਾਲ, ਆਪਣੇ ਬਿਹੇਵੀਅਰ ਦੇ ਨਾਲ ਜਿੱਤਦਾ, ਲੋਕਾਂ ਦੇ ਨਾਲ ਵਿੱਚ ਕਿੱਦਾਂ ਵਿਚਰਦਾ, ਉਹ ਪਰਫਾਰਮੈਂਸ ਦੇ ਆਧਾਰ ਤੇ ਜਿੱਤਦਾ। ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਔਰ ਯਕੀਨ ਵੀ ਦਵਾਉਣਾ ਸਾਰਿਆਂ ਨੂੰ, ਇਹ ਪਵਨ ਕੁਮਾਰ ਟੀਨੂ ਜੀ ਨਹੀਂ ਖੜੇ, ਚੰਦਨ ਗਰੇਵਾਲ ਵੀ ਖੜਾ, ਰੋਬਿਨ ਸਾਂਪਲਾ ਵੀ ਖੜਾ, ਪਵਨ ਮੇਜਰ ਸਾਹਿਬ ਵੀ ਖੜੇ ਆ, ਸਨੀ ਜੀ ਵੀ ਖੜੇ ਆ, ਜਿਹੜੇ ਤੁਹਾਡੇ ਦੁੱਖ ਸੁੱਖ 'ਚ ਹਮੇਸ਼ਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ। ਔਰ ਹੁਣ ਸਾਡੀ ਇਹ ਮੋਰਲ ਡਿਊਟੀ ਆ। ਸਾਨੂੰ ਨਹੀਂ ਸੀ ਪਤਾ ਅਸੀਂ ਉਦੋਂ ਤੁਹਾਡੇ ਕੋਲ ਵੋਟ ਮੰਗਣ ਆਉਣੀ ਹੈ, ਪਰ ਤੁਸੀਂ ਸਾਰੇ ਜਾਣਦੇ ਹੋ, ਜਦੋਂ ਤੁਸੀਂ ਕਿਤੇ ਸਾਨੂੰ ਬੁਲਾਇਆ ਜਾਂ ਸਾਡੀ ਕਿਸੇ ਤਰ੍ਹਾਂ ਦੀ ਵੀ ਡਿਊਟੀ ਲਗਾਈ ਆ, ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਤੁਹਾਡੀਆਂ ਆਸਾਂ ਉਮੀਦਾਂ ਦੇ ਅਸੀਂ ਪੂਰਾ ਉਤਰੀਏ। ਤਾਂ ਉਸੇ ਬਿਹਾਫ ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਨੂੰ ਇੱਕ ਤਰੀਕ ਨੂੰ ਆਪਾਂ ਮੋਹਰਾਂ ਲਾ ਕੇ, ਕਿਉਂਕਿ ਆਮ ਆਦਮੀ ਪਾਰਟੀ ਵਾਹਿਦ ਔਰ ਵਾਹਿਦ ਪਾਰਟੀ ਹੈ, ਮਾਨਯੋਗ ਭਗਵੰਤ ਮਾਨ ਸਾਹਿਬ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ, ਜਿਹੜੇ ਪਰਫਾਰਮੈਂਸ ਦੇ ਆਧਾਰ ਤੇ ਵੋਟ ਮੰਗਦੇ, ਉਹ ਜਾਤ, ਧਰਮ, ਮਜ਼ਹਬ ਦੇ ਨਾਮ ਤੇ ਵੋਟ ਨਹੀਂ ਮੰਗਦੇ, ਉਹ ਵੋਟ ਸਿਰਫ ਮੰਗਦੇ ਆ ਵੀ ਕੰਮਾਂ ਦੇ ਆਧਾਰ ਤੇ। ਔਰ ਤੁਸੀਂ, ਅਸੀਂ ਸਾਰੇ ਪੰਜਾਬੀ ਇਸ ਗੱਲ ਦੇ ਗਵਾਹ ਨੇ, ਦੋ ਸਾਲਾਂ ਦੇ ਵਿੱਚ ਜਿਹੜੀ ਉਹਨਾਂ ਨੇ ਪਰਫਾਰਮੈਂਸ ਦਿੱਤੀ ਆ, ਤਰਤਾਲੀ ਹਜ਼ਾਰ ਨੌਕਰੀਆਂ ਦਾ ਤੁਸੀਂ ਬਖੂਬੀ ਮਤਲਬ ਸਮਝ ਸਕਦੇ ਹੋ। ਔਰ ਉਹ ਨੌਕਰੀਆਂ ਉਹਨਾਂ ਪਰਿਵਾਰਾਂ 'ਚ ਗਈਆਂ ਜਿਹੜੇ ਪਰਿਵਾਰਾਂ ਕੋਲ ਕੋਈ ਸਿਫਾਰਿਸ਼ ਨਹੀਂ ਸੀ, ਜਿਹੜੇ ਪਰਿਵਾਰਾਂ ਦੇ ਕੋਲ ਕੋਈ ਚਾਰ ਪੈਸੇ ਨਹੀਂ ਸੀ, ਕੋਈ ਪੈਸੇ ਦੇ ਕੇ ਲੱਗ ਜਾਣ। ਪਰ ਪਹਿਲੀ ਵਾਰ ਹੋਇਆ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਕਰਪਸ਼ਨ ਤੋਂ ਇਹ ਜਿਹੜੀਆਂ ਨੌਕਰੀਆਂ ਮਿਲੀਆਂ। ਜੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਦੇ ਹਾਂ, ਜੇ ਸਤਿਗੁਰੂ ਵਾਲਮੀਕੀ ਮਹਾਰਾਜ ਜੀ ਦੀ ਅਸੀਂ ਗੱਲ ਕਰਦੇ ਹਾਂ, ਜੇ ਉਹਨਾਂ ਦੇ ਹੱਥ ਦੇ ਵਿੱਚ ਕਲਮ ਦਾ ਇਸ਼ਾਰਾ ਦੇ ਕੇ ਐਜੂਕੇਸ਼ਨ ਦਾ ਸੰਕੇਤ ਉਹਨਾਂ ਨੇ ਦਿੱਤਾ ਹੈ, ਤੇ ਅੱਜ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਪਹਿਲ ਕਦਮੀ ਹੈ, ਜਿਹੜੀ ਸਕੂਲ ਆਫ ਐਮੀਨੈਂਸ, ਜੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਨੂੰ ਸਥਾਪਿਤ ਕਰਨਾ ਸਰਕਾਰੀ ਦਫ਼ਤਰਾਂ ਦੇ ਵਿੱਚ, ਇਹ ਡਾਕਟਰ ਬਾਬਾ ਸਾਹਿਬ ਦੀ ਸੋਚ ਨੂੰ ਮੈਂ ਸਮਝਦਾ ਇੱਕ ਵੱਡੀ ਜਿਹੜੀ ਉਹਨਾਂ ਵੱਲੋਂ ਆਪਣੇ ਵੱਲੋਂ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਇੱਕ ਵੱਡਾ ਸਨਮਾਨ ਜਿਹੜਾ ਆਮ ਆਦਮੀ ਪਾਰਟੀ ਨੇ ਦਿੱਤਾ ਹੈ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਦੋ ਸਾਲਾਂ ਦੇ ਰਿਪੋਰਟ ਕਾਰਡ ਦੇ ਆਧਾਰ ਦੇ ਉੱਤੇ ਔਰ ਬੇਹੱਦ ਖੂਬਸੂਰਤ ਜਿਹੜੀ ਪਰਸਨੈਲਿਟੀ ਸਾਡੇ ਵਿੱਚ ਪਵਨ ਕੁਮਾਰ ਟੀਨੂ ਜੀ, ਇਹਨਾਂ ਦੇ ਕੰਮ ਤੁਸੀਂ ਆਉਣ ਵਾਲੇ ਜੇ ਸਮਾਂ ਪਰਮਾਤਮਾ ਨੇ ਬਖਸ਼ਿਸ਼ ਕੀਤੀ, ਤੁਸੀਂ ਲੋਕਾਂ ਨੇ ਸਹਿਯੋਗ ਕੀਤਾ, ਵੋਟ ਕੀਤੀ, ਤਾਂ ਤੁਸੀਂ ਆਪ ਦੇਖੋਗੇ ਜਲੰਧਰ ਦੀ ਵੀ ਨੁਹਾਰ ਬਦਲੂਗੀ, ਨਵਾਂ ਪੰਜਾਬ ਵੀ ਇੱਕ ਤੁਹਾਨੂੰ ਨਜ਼ਰ ਆਊਗਾ ਜੇ ਤੇਰਾਂ ਜ਼ੀਰੋ ਨਾਲ ਰਿਜ਼ਲਟ ਲੈ ਕੇ ਆਉਣੇ ਆ। ਔਰ ਨਵੇਂ ਭਾਰਤ ਨੂੰ ਸਿਰਜਣ ਦੀ ਵਿੱਚ ਵੀ ਮੈਂ ਸਮਝਦਾ ਤੁਹਾਡਾ ਸਾਰਿਆਂ ਦਾ ਯੋਗਦਾਨ ਹੋਊਗਾ। ਜਿਹੜੀ ਇਮਾਨਦਾਰੀ ਦੀ ਰਾਜਨੀਤੀ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਨੇ ਕੀਤੀ, ਉਹਦੇ ਨਾਲ ਭਾਰਤ ਨੂੰ ਇੱਕ ਨਵਾਂ ਭਾਰਤ ਬਣਾਉਣ ਦੇ ਵਿੱਚ ਤੁਹਾਡਾ ਜਿਹੜਾ ਸਾਰਿਆਂ ਦਾ ਸਮਰਥਨ ਔਰ ਯੋਗਦਾਨ ਰਹੂਗਾ। ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਤੋਂ ਆਗਿਆ ਲੈਂਦਾ ਹੋਇਆ, ਸਮਾਂ ਬਹੁਤ ਜ਼ਿਆਦਾ ਹੋਇਆ, ਧੰਨਵਾਦ ਕਰਦਾ। ਬੜੇ ਕੀਮਤੀ ਰੁਝੇਵੇਂ ਵਿੱਚ ਵੀ ਟੀਨੂ ਸਾਹਿਬ ਹਮੇਸ਼ਾ ਜਦੋਂ ਮੈਂ ਕਿਹਾ ਉਦੋਂ ਹਾਜ਼ਰ ਹੋ ਗਏ ਤੇ ਕੱਲ ਵੀ ਟਾਈਮ ਨਾਲ ਸਾਹਿਲ ਜੀ ਨੇ ਚੱਲ ਰਿਸ਼ੀ ਨਗਰ ਦੇ ਵਿੱਚ ਵੀ ਮੀਟਿੰਗ ਰੱਖੀ ਹੈ।